ਸਰਦਾਰ ਤਾਂ ਵੈਸੇ ਹਰ ਪਾਸੇ ਹੀ ਜਾਣੇ ਜਾਂਦੇ ਆ, ਦੁਨੀਆ ਦੇ ਕਿਸੇ ਵੀ ਕੋਨੇ ਚਲੇ ਜਾਈਏ ਤੇ ਸਰਦਾਰਾਂ ਨੇ ਕੋਈ ਕੰਮ ਅਜਿਹਾ ਮੈਨੂੰ ਲੱਗਦਾ ਹੈ ਨਹੀਂ ਜਿਹੜਾ ਨਾ ਕੀਤਾ ਹੋਵੇ।
120 ਪੇਟੈਂਟ ਨੇ ਨਰਿੰਦਰ ਸਿੰਘ ਕੰਪਾਨੀ ਉਹਨਾਂ ਦੇ ਨਾਂ ਤੇ। ਤੁਸੀਂ ਦੇਖੋ ਕਿ ਕਿੰਨਾ ਸ਼ਾਰਪ ਮਾਈਂਡ ਹੋਊਗਾ। ਤੇ ਹੁਣ ਫਿਰ ਜੇ ਉਹ ਉਸ ਵੇਲੇ ਉਹ ਫਾਈਬਰ ਆਪਟਿਕਸ ਨਾ ਬਣਦੀ ਰਾਜਦੀਪ, ਤੇ ਅੱਜ ਇਹ ਪੋਸੀਬਲ ਨਹੀਂ ਹੋਣਾ ਸੀਗਾ। ਦੁਨੀਆ ਦੇ ਜਾਂ ਕਹਿ ਲਈਏ ਕਿ 19ਵੀਂ ਸਦੀ ਦੇ ਮਹਾਨ ਸਾਇੰਟਿਸਟ ਵਿਗਿਆਨੀ ਰਹੇ ਨੇ, ਜਿਨ੍ਹਾਂ ਨੇ ਕਿ ਆਪਟਿਕ ਫਾਈਬਰ ਦੀ ਖੋਜ ਕੀਤੀ ਸਭ ਤੋਂ ਪਹਿਲਾਂ।
ਹੂੰ।
ਤੇ ਜੇ ਇਹ ਤਾਰ ਨਾ ਬਣਦੀ ਫਾਈਬਰ ਆਪਟਿਕਸ, ਤੇ ਫਿਰ ਅੱਜ ਜਿਹੜਾ Internet ਇਸ ਵੇਲੇ ਵੀ ਜਿਹੜੇ ਲੋਕ ਆਪਣੇ ਮੋਬਾਈਲ ਫੋਨ ਤੇ ਆਪਾਂ ਨੂੰ ਦੇਖ ਰਹੇ ਨੇ Internet ਚਲਾ ਕੇ, ਉਹ ਚੱਲਦਾ ਨਾ ਫਿਰ।
ਜੀ। ਹੂੰ।
ਹੁਣ ਦੇਖੋ, ਜਿੱਥੇ ਤਾਂ ਧਰਤੀ ਆ ਉਹ ਤਾਂ ਧਰਤੀ ਦੇ ਥੱਲੇ ਦੀ ਤਾਰ ਇਹ ਵਿਛੀ ਹੋਈ ਹੈ, ਜਿੱਥੇ ਅੱਗੇ ਸਮੁੰਦਰ ਆ ਗਿਆ ਉੱਥੇ ਸਮੁੰਦਰ ਦੇ ਵਿੱਚ ਇਹ ਤਾਰਾਂ ਵਿਛੀਆਂ ਹੋਈਆਂ ਨੇ, ਤਾਂ ਕਰਕੇ ਉੱਥੇ ਤੱਕ ਜੁੜੀਆਂ ਹੋਈਆਂ ਨੇ।
ਜੀ।
ਫਾਦਰ ਆਫ ਆਪਟਿਕ the cable ਦਾ ਜਿਹੜਾ ਨਾਂ ਆ ਉਹ ਵੀ ਸਰਦਾਰ ਨਰਿੰਦਰ ਸਿੰਘ ਕੰਪਾਨੀ ਹੋਰਾਂ ਨੂੰ ਮਿਲਿਆ ਹੋਇਆ। ਪਰ ਤੁਸੀਂ ਯਕੀਨ ਮੰਨੋਗੇ ਕਿ ਸਾਰੀ ਖੋਜ, ਸਾਰੀ ਕਾਢ ਫਾਈਬਰ ਆਪਟਿਕਸ ਦੀ ਨਰਿੰਦਰ ਸਿੰਘ ਕੰਪਾਨੀ ਦੀ ਸੀ ਤੇ ਹੈਰਲਡ ਹੌਪਕਿੰਸ ਦੀ ਸੀਗੀ ਨਾਲ, ਪਰ ਬੰਦਾ ਕ੍ਰੈਡਿਟ ਤੀਜਾ ਲੈ ਗਿਆ।
ਹੂੰ। ਅੱਛਾ। ਹੂੰ। ਸਾਡੇ ਸਭ ਦੇ ਹੱਥਾਂ ਦੇ ਵਿੱਚ ਮੋਬਾਇਲ ਫੋਨ ਆ ਤੇ ਉਸਦੇ ਵਿੱਚ ਅਸੀਂ Internet ਯੂਜ਼ ਕਰਦੇ ਹਾਂ, ਪਰ ਉਹ Internet ਕਿਵੇਂ ਸਾਡੇ ਤੱਕ ਪਹੁੰਚਿਆ, ਉਸਦੀ ਕਾਢ ਕਿਵੇਂ ਹੋਈ, ਕਿਸ ਨੇ ਬਣਾਇਆ, ਇਸ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਆ। ਮੰਨਿਆ ਜਾਂਦਾ ਕਿ ਜੇਕਰ ਇੱਕ ਸਰਦਾਰ ਜੀ ਨਾ ਹੁੰਦੇ ਜਿਨ੍ਹਾਂ ਨੇ ਇਸ Internet ਦੀ ਕਾਢ ਕੱਢੀ, ਤਾਂ ਅੱਜ ਅਸੀਂ ਜਿਸ ਤਰੀਕੇ ਦੇ ਨਾਲ ਆਪਣੇ ਹੱਥਾਂ ਦੇ ਵਿੱਚ ਇਹਨਾਂ ਫੋਨਾਂ 'ਚ Internet ਵਰਤ ਲੈਂਦੇ ਹਾਂ ਜਾਂ ਇਸ ਦੀ ਮਦਦ ਦੇ ਨਾਲ ਆਪਣੇ ਕੰਮਾਂ ਨੂੰ ਇੰਨਾ ਸੌਖਾ ਕਰ ਲਿਆ ਕਿ ਅੱਜ ਸਾਨੂੰ ਇਹ ਲੱਗਦਾ ਕਿ ਅਸੀਂ ਰੋਟੀ ਬਿਨਾਂ ਤਾਂ ਰਹਿ ਸਕਦੇ ਹਾਂ ਪਰ Internet ਬਿਨਾਂ ਨਹੀਂ ਰਹਿ ਸਕਦੇ। ਉਹਨਾਂ ਸਰਦਾਰ ਜੀ ਬਾਰੇ ਜਾਣਾਂਗੇ ਕਿ ਕੌਣ ਸੀ ਜਿਨ੍ਹਾਂ ਨੇ ਇਸ Internet ਦੇ ਵਿੱਚ ਉਹਨਾਂ ਦਾ ਯੋਗਦਾਨ ਇੰਨਾ ਵੱਡਾ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੀ ਚਰਚਾ ਗਈ, ਇਤਿਹਾਸ ਦੇ ਸੁਨਹਿਰੀ ਪੰਨਿਆਂ 'ਚ ਉਹਨਾਂ ਦਾ ਨਾਮ ਲਿਖਿਆ ਗਿਆ। ਜਾਣਕਾਰੀ ਦੇਣਗੇ ਮੇਰੇ ਨਾਲ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਸਰਦਾਰ ਤਾਂ ਵੈਸੇ ਹਰ ਪਾਸੇ ਹੀ ਜਾਣੇ ਜਾਂਦੇ ਆ, ਦੁਨੀਆ ਦੇ ਕਿਸੇ ਵੀ ਕੋਨੇ ਚਲੇ ਜਾਈਏ ਤੇ ਸਰਦਾਰਾਂ ਨੇ ਕੋਈ ਕੰਮ ਅਜਿਹਾ ਮੈਨੂੰ ਲੱਗਦਾ ਹੈ ਨਹੀਂ ਜਿਹੜਾ ਨਾ ਕੀਤਾ ਹੋਵੇ, ਜਿਹ 'ਚ ਮਾਰਕਾ ਵੀ ਨਾ ਮਾਰਿਆ ਹੋਵੇ। ਤੇ ਅੱਜ ਜਿਹੜੇ ਸਰਦਾਰ ਦੀ ਕਹਾਣੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣ ਜਾ ਰਹੇ ਹੋ, ਤੇ ਇਹ ਤਾਂ ਕਹਾਣੀ ਬੜੀ ਜ਼ਬਰਦਸਤ ਆ ਕਿਉਂਕਿ Internet ਦੇ ਨਾਲ ਜੁੜੀ ਹੋਈ ਆ। ਤਾਂ ਸ਼ੁਰੂ ਤੋਂ ਅਸੀਂ ਸੁਣਨਾ ਚਾਹੁੰਦੇ ਹਾਂ ਕਿ ਸਰਦਾਰ ਜੀ ਕੌਣ ਨੇ, ਕਿਵੇਂ ਦਿਮਾਗ 'ਚ ਆਇਆ ਉਹਨਾਂ ਦੇ ਸਾਰਾ ਕੁਝ ਬਣਾਉਣ ਦਾ।
ਰਾਜਦੀਪ, ਇਹਨਾਂ ਦਾ ਨਾਂ ਨਰਿੰਦਰ ਸਿੰਘ ਕੰਪਾਨੀ ਹੈ।
ਜੀ।
ਨਰਿੰਦਰ ਸਿੰਘ ਕੰਪਾਨੀ ਇਹ 1927 ਦੇ ਵਿੱਚ ਪੰਜਾਬ ਦੇ ਮੋਗਾ ਸ਼ਹਿਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ। ਦੁਨੀਆ ਦੇ ਜਾਂ ਕਹਿ ਲਈਏ ਕਿ 19ਵੀਂ ਸਦੀ ਦੇ ਮਹਾਨ ਸਾਇੰਟਿਸਟ, ਵਿਗਿਆਨੀ ਰਹੇ ਨੇ, ਜਿਨ੍ਹਾਂ ਨੇ ਕਿ ਆਪਟਿਕ ਫਾਈਬਰ ਦੀ ਖੋਜ ਕੀਤੀ ਸਭ ਤੋਂ ਪਹਿਲਾਂ।
ਹੂੰ
ਹੁਣ ਆਪਟਿਕ ਫਾਈਬਰ ਕੀ ਹੈਗੀ ਆ? ਆਪਟਿਕ ਫਾਈਬਰ ਇੱਕ ਤਰ੍ਹਾਂ ਦੀ ਤਾਰ ਹੈ।
ਹੂੰ
ਤੁਸੀਂ ਦੇਖਿਆ ਹੋਣਾ ਜਦੋਂ ਆਪਣੇ ਘਰ Internet ਕੋਈ ਲਾਉਣ ਆਉਂਦਾ ਹੈ, ਹਨਾ, ਤੇ ਉਹ ਇੱਕ ਤਾਰ ਪਾਉਂਦੇ ਨੇ, ਤਾਰ ਪਾਉਂਦੇ ਆ ਤੇ ਉਹ ਇੱਕ ਡੱਬੀ ਜਿਹੀ ਹੁੰਦੀ ਆ ਤੇ ਡੱਬੀ ਦੇ ਵਿੱਚ ਨਾ ਉਹ ਇੱਕ ਬੜਾ ਬਾਰੀਕ ਜਿਹੜਾ ਜੋੜ ਲਾਉਂਦੇ ਨੇ, ਉਹ ਬੜਾ ਸਪੈਸ਼ਲਾਈਜ਼ਡ ਜੋੜ ਹੁੰਦਾ ਹੈ, ਹਰ ਇੱਕ ਬੰਦਾ ਉਹ ਜੋੜ ਲਾ ਨਹੀਂ ਸਕਦਾ।
ਜੀ। ਹੂੰ ਹੂੰ ਬਿਲਕੁਲ।
ਤੇ ਉਹ ਕਈ ਵਾਰ ਇਹ ਵੀ ਕਹਿੰਦੇ ਵੀ ਦੇਖਿਓ ਜੀ, ਆਹ ਤਾਰ ਨੂੰ ਛਿੱਲੀ ਹੋਈ ਹੈ, ਕਿਤੇ ਇਹ 'ਤੇ ਹੱਥ ਨਾ ਲਾਇਓ, ਤੁਹਾਡਾ ਹੱਥ ਵੱਢ ਦੂਗੀ।
ਹੂੰ
ਦਰਅਸਲ ਉਹ ਵੀ ਇੱਕ ਫਾਈਬਰ ਆਪਟਿਕ ਦਾ ਹੀ ਇੱਕ ਛੋਟਾ ਰੂਪ ਹੈ। ਇਹ ਜਿਹੜੀ ਤਾਰ ਆ ਨਾ, ਇੱਕ ਤਰੀਕੇ ਦੇ ਨਾਲ ਇਹ ਮਤਲਬ ਕੱਚ ਦੀਆਂ ਤਾਰਾਂ ਵਾਂਗੂ ਕਹਿ ਸਕਦੇ ਹੋ ਤੁਸੀਂ, ਤੇ ਜਿਹਦੇ ਵਿੱਚ ਜਿਹੜਾ ਡਾਟਾ ਜਾਂ ਇਨਫੋਰਮੇਸ਼ਨ ਹੈ ਉਹ ਲਾਈਟ ਦੀ ਸਪੀਡ ਦੇ ਨਾਲ ਅੱਗੇ ਜਾਂਦਾ। ਹੁਣ ਪੂਰੇ ਬ੍ਰਹਿਮੰਡ ਦੇ ਵਿੱਚ ਮੰਨਿਆ ਜਾਂਦਾ ਕਿ ਲਾਈਟ ਦੀ ਸਪੀਡ ਉਹ ਸਪੀਡ ਹੈ ਜਿਹੜੀ ਸਭ ਤੋਂ ਜ਼ਿਆਦਾ ਫਾਸਟ ਹੈ, ਹਨਾ।
ਜੀ। ਹੂੰ
ਤੇ ਜੇ ਇਹ ਤਾਰ ਨਾ ਬਣਦੀ ਫਾਈਬਰ ਆਪਟਿਕਸ, ਤੇ ਫਿਰ ਅੱਜ ਜਿਹੜਾ Internet ਇਸ ਵੇਲੇ ਵੀ ਜਿਹੜੇ ਲੋਕ ਆਪਣੇ ਮੋਬਾਈਲ ਫੋਨ ਤੇ ਆਪਾਂ ਨੂੰ ਦੇਖ ਰਹੇ ਨੇ Internet ਚਲਾ ਕੇ, ਉਹ ਚੱਲਦਾ ਨਾ ਫਿਰ।
ਜੀ। ਹੂੰ ਹੂੰ
ਬੇਸ਼ੱਕ ਇਹ ਲੋਕਾਂ ਨੂੰ ਲੱਗੀ ਜਾਂਦਾ ਹੋਣਾ ਕਿ ਨਹੀਂ ਯਾਰ ਆਪਣੇ ਕੋਲ ਤਾਂ ਮੋਬਾਈਲ ਹੈ, ਹਨਾ, ਇਹਦੇ ਤਾਂ ਕੋਈ ਤਾਰ ਹੈ ਹੀ ਨਹੀਂ ਗੀ, ਆਪਾਂ ਸਿੱਧਾ ਕਨੈਕਸ਼ਨ ਆ, ਪਰ ਐਦਾਂ ਨਹੀਂ ਹੈ।
ਹੂੰ ਇਹਦੇ ਤਾਂ ਤਾਰ ਲੱਗਦੀ ਨਹੀਂ। ਹੂੰ ਹੂੰ
ਮੋਬਾਈਲ ਫੋਨ ਦਾ ਜਿਹੜਾ ਕਨੈਕਸ਼ਨ ਹੈ ਉਹ ਆਸ-ਪਾਸ ਦੇ ਨੇੜਲੇ ਟਾਵਰ ਦੇ ਨਾਲ ਜੁੜਦਾ ਹੈ। ਤੇ ਉਹ ਜਿਹੜਾ ਟਾਵਰ ਆ, ਜੇ ਕਦੇ ਤੁਸੀਂ ਧਿਆਨ ਨਾਲ ਦੇਖਿਆ ਹੋਵੇ ਤਾਂ ਜਿਹੜੀਆਂ ਉੱਪਰ ਡਿਸ਼ ਲੱਗੇ ਹੁੰਦੀਆਂ, ਟੀਨਾਂ ਲੱਗੀਆਂ ਹੁੰਦੀਆਂ ਨੇ, ਉੱਥੇ ਤੱਕ ਤਾਂ ਨੀਚੇ ਤੱਕ ਬਹੁਤ ਮੋਟੀ ਜਿਹੀ ਤਾਰ ਆਉਂਦੀ ਆ, ਉਹ ਥੱਲੇ ਬੇਸ ਦੇ ਵਿੱਚ ਐਡਜਸਟ ਹੁੰਦੀ ਆ, ਬੇਸ ਸਿਸਟਮ ਹੈ।
ਹੂੰ
ਤੇ ਉੱਥੋਂ ਵੀ ਜਿਹੜੀ ਆ ਉਹ ਧਰਤੀ ਦੇ ਹੇਠ ਜਿਹੜੀ ਦੂਜੀ ਫਾਈਬਰ ਆਪਟਿਕਸ ਆ ਉਹ ਵਿਛਾਈ ਹੁੰਦੀ ਆ, ਜਿਨ੍ਹਾਂ ਦੇ ਰਾਹੀਂ ਇਹ ਡਾਟਾ ਟਰਾਂਸਫਰ ਹੁੰਦਾ।
ਜੀ। ਹੂੰ
ਹੁਣ ਤੁਸੀਂ ਲਾ ਲਓ ਆਪਾਂ ਇੰਡੀਆ 'ਚ ਬੈਠੇ ਆ, ਅਮਰੀਕਾ ਕਿੱਥੇ ਆ, ਹਨਾ।
ਹੂੰ
ਹੁਣ ਦੇਖੋ ਜਿੱਥੇ ਤਾਂ ਧਰਤੀ ਆ ਉਹ ਤਾਂ ਧਰਤੀ ਦੇ ਥੱਲੇ ਦੀ ਤਾਰ ਇਹ ਵਿਛੀ ਹੋਈ ਹੈ, ਜਿੱਥੇ ਅੱਗੇ ਸਮੁੰਦਰ ਆ ਗਿਆ ਉੱਥੇ ਸਮੁੰਦਰ ਦੇ ਵਿੱਚ ਇਹ ਤਾਰਾਂ ਵਿਛੀਆਂ ਹੋਈਆਂ ਨੇ, ਤਾਂ ਕਰਕੇ ਉੱਥੇ ਤੱਕ ਜੁੜੀਆਂ ਹੋਈਆਂ ਨੇ।
ਜੀ। ਹੂੰ
ਜੇ ਕਿਤੇ ਲੋਕ ਇਹ ਸਮਝਦੇ ਨੇ ਕਿ ਖਾਲੀ ਟਾਵਰ ਹੀ ਸਾਨੂੰ ਅਮਰੀਕਾ ਤੱਕ ਪਹੁੰਚਾਈ ਜਾਂਦੇ ਨੇ ਇਹ ਰੇਂਜ ਕਰਕੇ, ਇਹ ਨਹੀਂ ਹੈ।
ਹੂੰ
ਮਤਲਬ ਸਿਸਟਮ ਸਾਰਾ ਤਾਰ ਵਾਲਾ ਹੀ ਹੈ ਇਹ, ਠੀਕ ਹੈ। ਉਹ ਬਸ ਇਹ ਹੋ ਗਿਆ ਕਿ ਜਿਹੜੇ ਮੋਬਾਈਲ ਫੋਨ ਹੈਂਡਸੈਟ ਨੇ ਯੂਜ਼ ਕਰਨਾ ਆਪਾਂ ਨੂੰ, ਉਹ ਆਪਣੀ ਉਹਦੀ ਟਾਵਰ ਦੀ ਰੇਂਜ ਦੇ ਵਿੱਚ ਜਿੰਨਾ ਟਾਈਮ ਰਹਾਂਗੇ ਆਪਣੇ ਕੋਲ ਸਿਗਨਲ ਆਊਗਾ।
ਜੀ।
ਅੱਗੇ ਟਰਾਂਸਫਰ ਡਾਟਾ ਸਾਰਾ ਜਿਹੜਾ ਰੇਡੀਓ ਇਹ ਹੁੰਦੀਆਂ ਨੇ ਵੇਵਸ, ਇਹ ਸਾਰੀਆਂ ਤਾਰਾਂ ਦੇ ਥਰੂ ਹੀ ਜਾਂਦੀਆਂ ਅਮਰੀਕਾ ਵਗੈਰਾ ਸਾਰੇ ਕਿਤੇ, ਹੈ ਨਾ।
ਹੂੰ ਬਿਲਕੁਲ।
ਤੇ ਕਦੇ ਤੁਸੀਂ ਸਰਚ ਮਾਰ ਕੇ ਦੇਖਿਓ ਕਿ ਫਾਈਬਰ ਆਪਟਿਕਸ ਦਾ ਜਾਲ ਕਿੱਦਾਂ ਵਿਛਿਆ ਹੋਇਆ ਦੁਨੀਆ ਤੇ, ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਯਾਰ ਸਮੁੰਦਰਾਂ ਦੇ ਥੱਲੇ ਵੀ ਤੁਸੀਂ ਦੇਖੋ ਕਿ ਇਹ ਤਾਰਾਂ ਪਈਆਂ ਹੋਈਆਂ ਨੇ।
ਹੂੰ
ਸੋ ਉਹੀ ਇਹ ਫਾਈਬਰ ਆਪਟਿਕਸ ਆ।
ਜੀ।
ਹੁਣ ਪਹਿਲਾਂ ਹੈ ਨਹੀਂ ਸੀ, ਜਿਹੜੇ ਨਰਿੰਦਰ ਸਿੰਘ ਕੰਪਾਨੀ ਨੇ, ਹੁਣ ਗੱਲ ਕਿੱਥੋਂ ਹੋਈ, ਕਹਿੰਦੇ ਕਿ ਕਈ ਵਾਰ ਜ਼ਿੱਦ ਨਹੀਂ ਹੋ ਜਾਂਦੀ ਵੀ ਮੈਂ ਅੱਛਾ ਯਾਰ ਮੈਂ ਇਹ ਚੀਜ਼ ਕਰਨੀ ਆ।
ਹੂੰ।
ਹੁਣ ਕੰਪਾਨੀ ਸਾਹਿਬ ਵਧੀਆ ਫੈਮਿਲੀ 'ਚ ਜਨਮੇ, ਚੰਗੀ ਲੈਂਡਲੋਰਡ ਪਰਿਵਾਰ ਸੀਗਾ ਮੋਗੇ ਦਾ। ਤੇ ਫਿਰ ਇਹ ਹੈਗੀ ਆ, ਮੈਂ ਤੁਹਾਨੂੰ ਦੱਸਦਾ ਆਜ਼ਾਦੀ ਤੋਂ ਪਹਿਲਾਂ ਦੀ ਇਹ ਗੱਲ ਹੈ, ਕਿਉਂਕਿ 1927 'ਚ ਤਾਂ ਉਹਨਾਂ ਦਾ ਜਨਮ ਹੀ ਹੋਇਆ।
ਜੀ। ਹੂੰ।
ਤੇ ਫਿਰ ਉਹ ਸਕੂਲ ਦੇ ਲਈ ਪਰਿਵਾਰ ਉਹਨਾਂ ਨੂੰ ਦੇਹਰਾਦੂਨ ਭੇਜਦਾ।
ਅੱਛਾ।
ਹਾਂ, ਤੇ ਦੇਹਰਾਦੂਨ ਇੱਕ ਵਾਰ ਕਲਾਸ ਲੱਗੀ ਹੁੰਦੀ ਆ, ਟੀਚਰ ਦਾ ਪੜ੍ਹਾ ਰਿਹਾ ਹੁੰਦਾ, ਟੀਚਰ ਕਹਿੰਦਾ ਕਿ ਉਹ ਟਾਰਚ ਜਗਾਉਂਦਾ ਇੱਕ, ਤੇ ਬਲੈਕ ਬੋਰਡ ਦੇ ਉੱਤੇ ਉਹ ਟਾਰਚ ਬਣੀ ਹੁੰਦੀ ਹੈ ਤੇ ਉਹਦੀ ਟਾਰਚ ਦੀ ਲਾਈਟ ਜਾ ਰਹੀ ਹੁੰਦੀ ਸਿੱਧੀ।
ਹੂੰ। ਹੂੰ।
ਟੀਚਰ ਇਹ ਪੜ੍ਹਾਉਂਦਾ ਹੈ ਸਟੂਡੈਂਟਸ ਨੂੰ ਕਿ ਜਿਹੜੀ ਲਾਈਟ ਹੈ ਇਹ ਹਮੇਸ਼ਾ ਸਿੱਧੀ ਡਾਇਰੈਕਸ਼ਨ ਦੇ ਵਿੱਚ ਹੀ ਟਰੈਵਲ ਕਰਦੀ ਹੈ।
ਹੂੰ।
ਹੁਣ ਕਪਾਨੀ ਸਾਹਿਬ ਬੈਠੇ ਸੀਗੇ ਬੱਚੇ ਦੇ ਰੂਪ ਦੇ ਵਿੱਚ, ਉੱਥੇ ਛੋਟੇ ਸੀ, ਤੇ ਸਵਾਲ ਕਿਉਂਕਿ ਪੈਦਾ ਹੋਇਆ ਕਿ ਕੀ ਜ਼ਰੂਰੀ ਥੋੜ੍ਹੀ ਹੈ ਕਿ ਲਾਈਟ ਸਿੱਧੀ ਹੋ ਜਾਊਗੀ, ਵੀ ਟੇਢੀ ਹੋ ਕੇ ਕਿਉਂ ਨਹੀਂ ਜਾਂਦੀ?
ਜੀ। ਹੂੰ। ਹੂੰ। ਬਿਲਕੁਲ।
ਤਾਂ ਟੀਚਰ ਨੇ ਕਹਿੰਦੇ ਕਿ ਉਦੋਂ ਥੋੜ੍ਹਾ ਜਿਹਾ ਠੀਕ ਤਰੀਕੇ ਨਾਲ ਸਮਝਾਉਣ ਦੀ ਬਜਾਏ ਥੋੜ੍ਹਾ ਜਿਹਾ ਉਹਨਾਂ ਨੂੰ ਘੂਰਤਾ ਵੀ ਤੈਨੂੰ ਬੜਾ ਪਤਾ ਹੈ ਨਾ, ਵੀ ਲਾਈਟ ਦੀ ਜਦੋਂ ਮੈਂ ਕਹਿ ਰਿਹਾ ਤਾਂ ਲਾਈਟ ਜਿਹੜੀ ਸਿੱਧੀ ਟਰੈਵਲ ਕਰਦੀ ਹੈ ਤਾਂ ਸਿੱਧੀ ਹੋ ਕਰੂਗੀ।
ਹੂੰ। ਹੂੰ।
ਤੇ ਉਹ ਕਹਿੰਦੇ ਵੀ ਉਦੋਂ ਸੋਚ ਲਿਆ ਸੀਗਾ ਮੈਂ ਕਿ ਮੈਂ ਟੀਚਰ ਨੂੰ ਗਲਤ ਪ੍ਰੂਵ ਕਰਨਾ, ਕਿਉਂਕਿ ਉਹਨਾਂ ਦੇ ਦਿਮਾਗ 'ਚ ਉਹ ਇੱਕ ਆਈਡੀਆ ਆ ਗਿਆ ਕਿ ਲਾਈਟ ਜਿਹੜੀ ਜਾ ਰਹੀ ਹੈ, ਟਰੈਵਲ ਕਰ ਰਹੀ ਹੈ, ਜੇ ਉਹ ਬੈਂਡ ਹੋ ਕੇ ਜਾਵੇ ਤਾਂ ਉਹ ਬਹੁਤ ਦੂਰ ਤੱਕ ਜਾ ਸਕਦੀ ਹੈ।
ਹੂੰ। ਜੀ।
ਤੇ ਇੱਥੋਂ ਹੀ ਫਿਰ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਚੱਲੀਆਂ ਕਿ ਮੈਂ ਇਹ ਇੱਧਰ ਆਪਟਿਕ ਫਾਈਬਰ ਦੇ ਵੱਲ ਜਾਣਾ, ਮੈਂ ਕੁਛ ਐਸੀ ਬਣਾ ਦਾਂ ਤਾਰ ਮੈਂ ਤੇ ਜਿਹਦੇ 'ਚ ਬਹੁਤ ਤੇਜ਼ੀ ਦੇ ਨਾਲ, ਜਾਂ ਜਿਹੜੀ ਮੈਂ ਪਹਿਲਾਂ ਗੱਲ ਕਰੀ ਸੀ ਕਿ ਲਾਈਟ ਦੀ ਸਪੀਡ ਦੇ ਨਾਲ ਡਾਟਾ ਟਰਾਂਸਫਰ ਹੋਵੇ, ਹੈ ਨਾ।
ਹੂੰ।
ਤੇ ਫਿਰ ਹੁਣ ਅੱਗੇ ਪੜ੍ਹਦੇ ਨੇ ਉਹ, ਤੇ ਅੱਗੇ ਜਾ ਕੇ ਉਹ ਇੰਡੀਆ ਦੀ ਜਿਹੜੀ ਡਿਫੈਂਸ ਆਰਡੀਨੈਂਸ ਫੈਕਟਰੀ ਹੈਗੀ ਆ ਉਸ ਨੂੰ ਜੁਆਇਨ ਵੀ ਕਰਦੇ ਨੇ।
ਹੂੰ।
ਉਹਦਾ ਜੁਆਇਨ ਕਰਨ ਦਾ ਮਕਸਦ ਇਹ ਸੀਗਾ ਕਿ ਉੱਥੇ ਜਿਹੜੇ ਮਿਲਟਰੀ ਦੇ ਲਈ ਆਪਾਂ ਦੂਰਬੀਨ ਵਗੈਰਾ ਹੁੰਦੀਆਂ ਨਾ, ਉਹ ਬਣਦੀਆਂ ਸੀ ਉੱਥੇ।
ਜੀ।
ਹੁਣ ਕਿਉਂਕਿ ਦੂਰਬੀਨ ਆ, ਉਹਦੇ 'ਚ ਵੀ ਫੋਕਸ ਲੈਂਜ ਲਾਈਟ ਦਾ ਇਸਤੇਮਾਲ ਹੁੰਦਾ ਸੀ, ਉਹਨਾਂ ਨੂੰ ਲੱਗਿਆ ਕਿ ਮੈਂ ਇੱਥੋਂ ਕੁਛ ਸਿੱਖ ਲੂੰਗਾ, ਉਹ ਜੁਆਇਨ ਕੀਤੀ ਉਹਨਾਂ ਨੇ।
ਹੂੰ।
ਪਰ ਉਸ ਤੋਂ ਬਾਅਦ ਉਹਨਾਂ ਨੇ ਕਾਲਜ ਚੂਜ਼ ਕਰਨਾ ਸੀਗਾ, ਤਾਂ ਕਾਲਜ ਉਹਨਾਂ ਨੇ ਇੰਪੀਰੀਅਲ ਕਾਲਜ ਲੰਡਨ ਚੁਣਿਆ।
ਅੱਛਾ।
ਕਿਉਂਕਿ ਦੇਖੋ ਗੱਲ ਇਹ ਵੀ ਸੀ ਕਿ ਪਰਿਵਾਰ ਇੰਨੇ ਜੋਗਾ ਹੈਗਾ ਸੀ ਕਿ ਉਹਨਾਂ ਨੂੰ ਭੇਜ ਸਕਦਾ ਸੀਗਾ, ਹੈ ਨਾ।
ਹੂੰ। ਹੂੰ।
ਪਰ ਉਹ ਗੱਲ ਸਭ ਤੋਂ ਵੱਡੀ ਸੀ ਕਿ ਉਹਨਾਂ ਦਾ ਦਿਮਾਗ ਵਰਕ ਕਰ ਰਿਹਾ ਸੀ, ਮੈਂ ਕਿੱਧਰ ਨੂੰ ਵੀ ਮੈਂ ਲਾਈਟ ਨੂੰ ਮੋੜਨਾ ਬਸ।
ਬਿਲਕੁਲ।
ਤੇ ਫਿਰ ਉਹ ਉੱਥੇ ਐਡਮਿਸ਼ਨ ਲੈਂਦੇ ਨੇ।
ਹੂੰ।
ਉੱਥੇ ਐਡਮਿਸ਼ਨ ਲੈਣ ਦਾ ਕਾਰਨ ਇਹ ਸੀ ਕਿ ਉਸ ਵੇਲੇ ਤੱਕ ਤਾਂ ਅਮਰੀਕਾ ਵੀ ਬਹੁਤ ਵੱਡੀਆਂ ਵੱਡੀਆਂ ਖੋਜਾਂ ਕਰਦਾ ਸੀਗਾ, ਪਰ ਜਿਹੜਾ ਕਮਿਊਨੀਕੇਸ਼ਨ ਦੇ ਪੱਧਰ 'ਤੇ ਜਿਹੜੀਆਂ ਖੋਜਾਂ ਸੀਗੀਆਂ ਜਿਨ੍ਹਾਂ ਨੇ ਜ਼ਿਆਦਾ ਕ੍ਰਾਂਤੀ ਲਿਆਂਦੀ ਸੀ, ਉਹ ਇੰਗਲੈਂਡ ਹੀ ਸੀਗਾ।
ਜੀ।
ਮਤਲਬ ਇੰਗਲੈਂਡ ਨੇ ਪਹਿਲਾ ਟੈਲੀਗ੍ਰਾਫ ਬਣਾਇਆ, ਟੈਲੀਗ੍ਰਾਫ, ਤੇ ਉਸ ਤੋਂ ਬਾਅਦ ਫਿਰ ਟੈਲੀਫੋਨ ਦੀ ਕਾਢ ਹੈ ਜਿਹੜੀ, ਇਹ ਵੀ ਇੰਗਲੈਂਡ ਨੇ ਕੀਤੀ ਸੀਗੀ।
ਹੂੰ।
ਤਾਂ ਇਸ ਕਰਕੇ ਉਹਨਾਂ ਨੇ ਇੰਗਲੈਂਡ ਨੂੰ ਚੂਜ਼ ਕੀਤਾ ਅਮਰੀਕਾ ਦੀ ਥਾਂ ਤੇ।
ਜੀ।
ਫਿਰ ਉਹ ਇੰਪੀਰੀਅਲ ਕਾਲਜ ਗਏ, ਫਿਰ ਉਹਨਾਂ ਨੇ BSc ਦੀ ਆਪਣੀ ਡਿਗਰੀ ਕੀਤੀ ਤੇ ਉਸ ਤੋਂ ਬਾਅਦ ਉਹ ਅਮਰੀਕਾ ਵੀ ਗਏ। ਪਰ ਜਦੋਂ ਇੰਗਲੈਂਡ ਦੇ ਵਿੱਚ ਹੀ ਸੀਗੇ ਉਹ, ਤੇ ਉਹਨਾਂ ਦਾ ਇੱਕ ਕੁਲੀਗ ਸੀਗਾ ਹੌਪਕਿੰਸ ਨਾਂ ਦਾ ਇੱਕ ਜਿਹੜਾ ਸਾਇੰਟਿਸਟ ਸੀ, ਜਿਹਦੇ ਨਾਲ ਮਿਲ ਕੇ ਉਹਨਾਂ ਨੇ ਇਹ ਮਤਲਬ ਇਹਨੂੰ ਪੋਸੀਬਲ ਕੀਤਾ ਸੀਗਾ, ਹੈਰਲਡ ਹੌਪਕਿੰਸ ਸੀਗਾ।
ਹੂੰ।
ਇਹਨਾਂ ਦੋਨਾਂ ਨੇ ਮਿਲ ਕੇ ਮਤਲਬ ਇਸ ਚੀਜ਼ ਨੂੰ, ਸੁਪਨੇ ਨੂੰ ਸਾਕਾਰ ਕਰਿਆ ਸੀਗਾ। ਪਰ ਤੁਸੀਂ ਯਕੀਨ ਮੰਨੋਗੇ ਕਿ ਸਾਰੀ ਖੋਜ, ਸਾਰੀ ਕਾਢ ਫਾਈਬਰ ਆਪਟਿਕਸ ਦੀ ਨਰਿੰਦਰ ਸਿੰਘ ਕਪਾਨੀ ਦੀ ਸੀ ਤੇ ਹੈਰਲਡ ਹੌਪਕਿੰਸ ਦੀ ਸੀਗੀ ਨਾਲ, ਪਰ ਬੰਦਾ ਕ੍ਰੈਡਿਟ ਤੀਜਾ ਲੈ ਗਿਆ ਜਿਹੜਾ ਇਸ ਫੀਲਡ ਦੇ ਵਿੱਚ, ਕਿਉਂਕਿ ਨੋਬਲ ਪ੍ਰਾਈਜ਼ ਕਿਸੇ ਕੋਈ ਨਵੀਂ ਖੋਜ ਹੁੰਦੀ ਹੈ ਨਾ, ਉਹਨੂੰ ਦਿੱਤਾ ਜਾਂਦਾ।
ਹੂੰ। ਅੱਛਾ। ਹੂੰ। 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 ਜੀ।
ਤਾਂ ਇਹਨਾਂ ਦੀ ਬਜਾਏ ਤੀਸਰਾ ਬੰਦਾ ਸੀਗਾ ਜਿਹੜਾ ਉਹ ਨੋਬਲ ਪ੍ਰਾਈਜ਼ ਲੈ ਗਿਆ ਤੇ ਉਹਦੇ ਨਾਂ ਤੇ ਇਹ ਚੀਜ਼ ਮਤਲਬ ਰਜਿਸਟਰਡ ਹੋ ਗਈ, ਜਦੋਂ ਕਿ ਕਾਢ ਹੈ ਬਣਾਈ ਨਰਿੰਦਰ ਸਿੰਘ ਕੰਪਾਨੀ ਨੇ ਸੀ।
ਹੂੰ। ਹੂੰ।
ਤੁਸੀਂ ਦੇਖੋ ਕਿ ਕਿਸ ਤਰੀਕੇ ਦਾ ਅਹਿਸਾਸ ਹੋਊਗਾ ਉਦੋਂ ਕਿ ਜਦੋਂ ਸਾਰੀ ਚੀਜ਼ ਕਾਢ ਮੈਂ ਕੀਤੀ ਕਿ ਤੀਸਰਾ ਆ ਕੇ ਕੋਈ ਚਾਰਲਸ ਕਾਊਨ ਦਾ ਨਾਂ ਦਾ ਕੋਈ ਸਾਇੰਟਿਸਟ ਸੀਗਾ।
ਹੂੰ।
ਹਾਲਾਂਕਿ ਉਹਨੇ ਜਿਹੜੀ ਸਟੱਡੀ ਕੀਤੀ ਸੀ, ਉਹ ਜਿਹੜੀ ਡਾਕਟਰ ਆਪਣਾ ਨਰਿੰਦਰ ਸਿੰਘ ਕੰਪਾਨੀ ਉਹਨਾਂ ਨੇ 1952 ਦੇ ਵਿੱਚ ਆਪਣੇ ਪੇਪਰ ਛਾਪੇ ਸੀਗੇ ਆਪਣੀ ਇਸੇ ਖੋਜ ਦੇ, ਤੇ ਉਸ ਚਾਰਲਸ ਦੇ ਨਾਂ ਦੇ ਬੰਦੇ ਨੇ ਵੀ, ਜਿਹੜਾ ਸਾਇੰਟਿਸਟ ਸੀ, ਉਹਨੇ ਵੀ ਪਹਿਲਾਂ ਇਹਨਾਂ ਨੂੰ ਸਟੱਡੀ ਕੀਤਾ, ਇਹਨਾਂ ਦੇ ਨੋਟਸ ਪੜ੍ਹ ਪੜ੍ਹ ਕੇ, ਇਹਨਾਂ ਦੇ ਪੇਪਰ ਪੜ੍ਹ ਪੜ੍ਹ ਕੇ ਉਹਨੇ ਇੱਕ ਦੋ ਕੁ ਕਰੈਕਸ਼ਨਾਂ ਕੀਤੀਆਂ ਤੇ ਨਾਂ ਉਹਦਾ ਵੱਜਣ ਲੱਗ ਗਿਆ ਕਿ ਫਾਈਬਰ ਆਪਟਿਕਸ ਦਾ ਨਾਂ ਇਸ ਬੰਦੇ ਨੇ ਕੀਤਾ ਤੇ ਨੋਬਲ ਪ੍ਰਾਈਜ਼ ਵੀ ਉਹਨੇ ਜਿੱਤਿਆ ਸੀ, ਹੈ ਨਾ।
ਜੀ। ਹੂੰ। ਨਾਮ ਆਪਦਾ ਪਵਾ ਲਿਆ। ਹੂੰ। ਹੂੰ। ਹੂੰ।
ਤੇ ਫਿਰ ਇਸ ਤਰੀਕੇ ਦੇ ਨਾਲ ਸੀ ਜਿਹੜਾ ਹੈਰਲਡ ਹੌਪਕਿੰਸ ਸੀਗਾ, ਅਸਲ ਦੇ ਵਿੱਚ ਇਹਨਾਂ ਨੇ ਦੋਨਾਂ ਨੇ ਕੰਮ ਤਾਂ ਕੀਤਾ, ਪਰ ਜਦੋਂ ਇਹ ਚੀਜ਼ ਬਣ ਕੇ ਪੂਰੀ ਹੋਈ ਨਾ, ਥੋੜ੍ਹਾ ਜਿਹਾ ਹੈਰਲਡ ਹੌਪਕਿੰਸ ਨੂੰ ਇਹ ਹੋ ਗਿਆ, ਕਿਉਂਕਿ ਹੈਰਲਡ ਹੌਪਕਿੰਸ ਦੀ ਥਿਊਰੀ ਸੀਗੀ ਤੇ ਨਰਿੰਦਰ ਸਿੰਘ ਕਪਾਨੀ ਉਹਨਾਂ ਨੇ ਉਸੇ ਥਿਊਰੀ ਤੇ ਪ੍ਰੈਕਟੀਕਲ ਕੀਤਾ।
ਹੂੰ। ਹੂੰ।
ਮਤਲਬ ਹੈਰਲਡ ਨੇ ਤਾਂ ਉਹ ਚੀਜ਼ਾਂ ਇੱਕ ਲਿਖਤੀਆਂ ਕਿ ਇੱਦਾਂ ਇੱਦਾਂ ਕਾਗਜ਼ ਤੇ ਹੋ ਸਕਦਾ, ਪਰ ਉਹ ਕਾਗਜ਼ ਤੇ ਹੀ ਸੀਗੀਆਂ।
ਹੂੰ।
ਕੰਪਾਨੀ ਸਾਹਿਬ ਨੇ ਉਸ ਨੂੰ ਹਕੀਕਤ ਦੇ ਵਿੱਚ ਲਿਆਂਦਾ, ਮਤਲਬ ਪ੍ਰੈਕਟੀਕਲ ਕਰਕੇ।
ਜੀ।
ਤੇ ਫਿਰ ਉਹਨਾਂ ਨੇ ਉਹ ਜਿਹੜੀ ਫਾਈਬਰ ਆਪਟਿਕ ਸੀਗਾ, ਮਤਲਬ ਇੱਕ ਕੱਚ ਦੇ ਰੂਪ ਦੇ ਵਿੱਚ ਜਿਹੜੀ ਤਾਰ ਸੀ, ਉਹ ਬਣਾਈ ਤੇ ਫਿਰ ਉਹਦੇ ਥਰੂ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਤੁਸੀਂ Internet ਚੱਲਦਾ। ਫਾਦਰ ਆਫ ਆਪਟਿਕ the cable ਦਾ ਜਿਹੜਾ ਨਾਂ ਆ, ਉਹ ਵੀ ਸਰਦਾਰ ਨਰਿੰਦਰ ਸਿੰਘ ਕੰਪਾਨੀ ਉਹਨਾਂ ਨੂੰ ਮਿਲਿਆ ਹੋਇਆ। ਹਾਲਾਂਕਿ ਨੋਬਲ ਪ੍ਰਾਈਜ਼ ਨਹੀਂ ਮਿਲਿਆ, ਪਰ ਭਾਰਤ ਸਰਕਾਰ ਨੇ ਉਹਨਾਂ ਨੂੰ ਪਦਮ ਵਿਭੂਸ਼ਣ ਦੇ ਨਾਲ ਬਿਲਕੁਲ ਸਨਮਾਨਿਤ ਕੀਤਾ। 2020 ਦੇ ਵਿੱਚ ਡੈਥ ਹੋ ਗਈ ਸੀ ਉਹਨਾਂ ਦੀ ਤੇ 2021 ਦੇ ਵਿੱਚ ਉਹਨਾਂ ਨੂੰ ਇਹ ਪਦਮ ਵਿਭੂਸ਼ਣ ਭਾਰਤ ਸਰਕਾਰ ਦੇ ਵੱਲੋਂ ਮਿਲਿਆ। ਤੇ ਇੱਕ ਹੋਰ ਗੱਲ ਵੀ ਬੜੀ ਰੌਚਕ ਹੈ, ਇੱਧਰ ਨੂੰ ਜ਼ਿਆਦਾ ਜਾਣ ਦੀ ਬਜਾਏ ਨਾ, ਕਿਉਂਕਿ ਉਹਨਾਂ ਨੂੰ ਇਹ ਹੋ ਗਿਆ ਕਿ ਮੈਂ ਕਾਢ ਕੱਢ ਲਈ ਹੈ, ਮੈਂ ਆਪਣੇ ਰਿਸਰਚ ਪੇਪਰ ਨੇ ਉਹ ਛਪਵਾ ਦਿੱਤੇ ਨੇ।
ਹੂੰ
ਤੇ ਉਹ ਭੋਲੇਪਨ 'ਚ ਕਹਿ ਦਿੰਦੇ ਆਪਾਂ ਹਨਾ ਕਿ ਕਈ ਵਾਰ ਨਹੀਂ ਇੰਨਾ ਹੁੰਦਾ, ਉਹ ਕਰਕੇ ਤੇ ਫਿਰ ਤਕਰੀਬਨ ਇਹ ਇੱਕ ਵੇਲੇ ਉਹਨਾਂ ਨੇ ਇਹ ਸੋਚ ਲਿਆ ਸੀ ਕਿ ਮੈਂ ਵਾਪਸ ਇੰਡੀਆ ਜਾਊਂਗਾ, ਵੀ ਇੰਡੀਆ ਜਾ ਕੇ ਆਪਾਂ ਉੱਥੇ, ਕਿਉਂਕਿ ਉਹ ਫੈਕਟਰੀ ਸ਼ੁਰੂ ਕਰਨਾ ਚਾਹੁੰਦੇ ਸੀ, ਆਪਣਾ ਇੱਕ ਬਿਜ਼ਨਸ ਵੀ ਸ਼ੁਰੂ ਕਰਨਾ ਚਾਹੁੰਦੇ ਸੀ ਨਾਲ।
ਹੂੰ ਹੂੰ ਜੀ।
ਉਹਨਾਂ ਨੇ ਸੋਚਿਆ ਹੋਇਆ ਸੀ ਕਿ ਮੈਂ ਵਾਪਸ ਇੰਡੀਆ ਚਲੇ ਜਾਊਂਗਾ ਇੰਗਲੈਂਡ ਤੋਂ ਤੇ ਉੱਥੇ ਜਾ ਕੇ ਮੈਂ ਆਪਣਾ ਫੈਕਟਰੀ ਜਿਹੜੀ ਹੈ ਸਥਾਪਿਤ ਕਰੂੰਗਾ। ਪਰ ਉਹ ਕਹਿੰਦੇ ਨੇ ਕਿ ਜਿਹੜਾ ਕੁਝ ਹੋਣਾ ਤੇ ਹੋਣਾ ਤਾਂ ਉਹੀ ਹੈ। ਤੇ ਕੋਈ ਇੱਕ ਸਮਾਗਮ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਫੈਸਰ ਮਿਲਦਾ USA university ਦਾ, ਤੇ ਉਹਦੇ ਨਾਲ ਉਹ ਗੱਲ ਕਰਦੇ ਨੇ।
ਜੀ।
ਇਹ ਕੰਪਾਨੀ ਸਾਹਿਬ ਨੇ ਆਪ ਇੱਕ ਇੰਟਰਵਿਊ 'ਚ ਦੱਸਿਆ ਹੋਇਆ, ਕਹਿੰਦੇ ਕਿ ਮੈਂ ਜਦੋਂ ਉਸ ਪ੍ਰੋਫੈਸਰ ਦੇ ਨਾਲ ਅਮਰੀਕਾ ਨਾਲ ਗੱਲ ਕਰਦਾ ਕਿ ਮੈਂ ਉਹਨੂੰ ਦੱਸਦਾ ਕਿ ਮੈਂ ਹੁਣ ਵਾਪਸ ਚਲੇ ਜਾਣਾ, ਉਹ ਕਹਿੰਦੇ ਕਿ ਯਾਰ ਤੂੰ ਇੰਨੀਆਂ ਵੱਡੀਆਂ ਕਾਢਾਂ ਕੱਢੀਆਂ ਨੇ, ਤੈਨੂੰ ਇਸ 'ਤੇ PhD ਕਰਨੀ ਚਾਹੀਦੀ ਹੈ, ਕਿ ਇੱਕ ਪੂਰਾ ਥੀਸਿਸ ਲਿਖ ਤੂੰ, ਵੀ ਤਾਂ ਜੋ ਆਉਣ ਵਾਲੇ ਜਨਰੇਸ਼ਨ ਨੂੰ ਪਤਾ ਲੱਗੇ।
ਹੂੰ
ਤੇ ਉਹ ਕਹਿੰਦੇ ਕਿ ਮੇਰਾ ਤਾਂ ਪਲਾਨ ਇੰਡੀਆ ਜਾਣ ਦਾ ਆ। ਉਹ ਕਹਿੰਦੇ ਦੇਖ ਤੂੰ ਇੰਡੀਆ ਤਾਂ ਜਦੋਂ ਮਰਜ਼ੀ ਚਲੇ ਜਾਏਗਾ, ਸਾਲ 2 ਸਾਲ ਬਾਅਦ ਚਲੇ ਜਾਏਗਾ, ਤੂੰ ਮੇਰੇ ਨਾਲ ਚੱਲ ਅਮਰੀਕਾ, ਤੇ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਮੈਂ ਤੈਨੂੰ ਉੱਥੇ ਬਿਠਾਉਣਾ ਆ, ਤੇ ਤੂੰ ਉੱਥੇ ਇਹਦਾ ਥੀਸਿਸ ਤਿਆਰ ਕਰ ਤੇ PhD ਕਰ।
ਹੂੰ
ਤੇ ਫਿਰ ਉਹ ਅਮਰੀਕਾ ਚਲੇ ਜਾਂਦੇ ਨੇ, ਪਰ ਉਹ ਥੀਸਿਸ PhD ਵੀ ਕਰਦੇ ਨੇ, ਤੇ ਫਿਰ ਉਹ ਵਾਪਸ ਇੰਡੀਆ ਆਉਣ ਦੀ ਬਜਾਏ ਫਿਰ ਕਿਉਂਕਿ ਉੱਥੇ ਸਰਕਲ ਉਹਨਾਂ ਦਾ ਬਣ ਗਿਆ ਸੀ, ਫਿਰ ਕੈਲੀਫੋਰਨੀਆ ਦੇ ਵਿੱਚ ਹੀ ਉਹ ਆਪਣੀ ਇੱਕ ਪਹਿਲੀ ਫੈਕਟਰੀ ਸ਼ੁਰੂ ਕਰਦੇ ਨੇ। ਤੇ ਲਗਭਗ ਉਹਨਾਂ ਨੇ 3 ਫੈਕਟਰੀਆਂ ਬਹੁਤ ਵੱਡੀਆਂ ਸਥਾਪਿਤ ਕੀਤੀਆਂ ਸੀਗੀਆਂ। ਅੱਜ ਵੀ ਉੱਧਰ ਕੈਲੀਫੋਰਨੀਆ 'ਚ ਪੂਰਾ ਉਹ ਕੰਪਨੀਆਂ ਚੱਲਦੀਆਂ, ਉਹਨਾਂ ਦਾ ਪਰਿਵਾਰ ਚਲਾਉਂਦਾ।
ਜੀ।
ਤੇ ਤਕਰੀਬਨ 120 22 ਪੇਟੈਂਟ ਨੇ ਜਿਹੜੇ ਇਹਨਾਂ ਦੇ ਨਾਲ ਰਜਿਸਟਰਡ ਨੇ। ਪੇਟੈਂਟ ਮਤਲਬ ਕਿ ਖੋਜਾਂ, ਮਤਲਬ ਇੱਕ ਜਿਹੜੀ ਖੋਜ ਕਰ ਲੈਂਦਾ ਬੰਦਾ ਉਹਨੂੰ ਆਪਣੇ ਨਾਂ ਤੇ ਰਜਿਸਟਰ ਕਰਾ ਲੈਂਦਾ, ਹੋਰ ਨਹੀਂ ਮਤਲਬ ਵਰਤ ਸਕਦਾ ਪਰ ਨਾਂ ਉਹਨਾਂ ਦਾ ਹੀ ਚੱਲੂਗਾ ਕਿ ਖੋਜ ਮੇਰੀ ਸੀ।
ਹੂੰ ਵੀ ਉਹਨੂੰ ਕੋਈ ਹੋਰ ਨਹੀਂ ਵਰਤ ਸਕਦਾ, ਮਤਲਬ ਆਪ। ਹੂੰ ਜੀ।
120 ਪੇਟੈਂਟ ਨੇ ਨਰਿੰਦਰ ਸਿੰਘ ਕੰਪਾਨੀ ਉਹਨਾਂ ਦੇ ਨਾਂ ਤੇ।
ਹੂੰ
ਤੁਸੀਂ ਦੇਖੋ ਕਿ ਕਿੰਨਾ ਸ਼ਾਰਪ ਮਾਈਂਡ ਹੋਊਗਾ। ਤੇ ਹੁਣ ਫਿਰ ਜੇ ਉਹ ਉਸ ਵੇਲੇ ਉਹ ਫਾਈਬਰ ਆਪਟਿਕਸ ਨਾ ਬਣਦੀ ਰਾਜਦੀਪ, ਤੇ ਅੱਜ ਇਹ ਪੋਸੀਬਲ ਨਹੀਂ ਹੋਣਾ ਸੀਗਾ।
ਬਿਲਕੁਲ।
ਹਾਲਾਂਕਿ ਹੁਣ ਇਹ ਹੈ ਕਿ ਹੁਣ ਜਿਵੇਂ ਐਲੋਨ ਮਸਕ ਹੈ, ਉਹ ਇਹ ਕਹਿ ਰਿਹਾ ਕਿ ਮੈਂ ਫਾਈਬਰ ਤੋਂ ਬਿਨਾਂ ਹੀ Internet ਚਲਾਊਂਗਾ, ਕਿਉਂਕਿ ਉਹ ਜਿਹੜੇ ਸਟਾਰ ਲਿੰਕ ਦਾ ਉਹਦਾ ਪੂਰਾ ਸਿਸਟਮ ਆ, ਉਹਨੇ ਬਸ ਇਹ ਕੀਤਾ, ਉਹਨੇ ਸਪੇਸ ਦੇ ਵਿੱਚ ਲੋ ਅਰਥ ਔਰਬਿਟ ਦੇ ਵਿੱਚ ਆਪਣੇ ਹਜ਼ਾਰਾਂ ਜਿਹੜੇ ਸੈਟਲਾਈਟ ਨੇ ਉਹ ਛੱਡਤੇ ਨੇ।
ਹੂੰ ਸੈਟਲਾਈਟ। ਹੂੰ ਹੂੰ
ਹੁਣ 1000 ਸੈਟਲਾਈਟ ਆ ਉਹ ਪੂਰੀ ਦੁਨੀਆ ਦੇ ਆਸੇ-ਪਾਸੇ ਘੁੰਮ ਰਿਹਾ, ਤੇ ਉਹ ਕਹਿ ਰਿਹਾ ਕਿ ਹੁਣ ਸੈਟਲਾਈਟ ਦੇ ਥਰੂ ਤੁਸੀਂ Internet ਯੂਜ਼ ਕਰ ਸਕਦੇ ਹੋ। ਹਾਲਾਂਕਿ ਇੰਡੀਆ ਦੇ ਵਿੱਚ ਵੀ ਲੱਗਦਾ ਇਹ ਕਿ ਜਿਹੜਾ ਇਲੋਨ ਮਸਕ ਦਾ ਸਟਾਰਲਿੰਕ ਹੈ, ਉਹ ਵੀ ਆਉਣ ਵਾਲੇ ਕੁਝ ਸਾਲਾਂ ਤੱਕ ਮਤਲਬ ਕੰਮ ਕਰਨ ਲੱਗ ਜੂਗਾ। ਪਿਛਲੇ ਇੱਕ ਸਾਲ ਦੀ ਗੱਲ ਹੈ, ਸਰਕਾਰ ਦੇ ਨਾਲ ਉਹਨਾਂ ਦੀ ਕੰਪਨੀ ਦੀ ਡੀਲ ਹੋ ਗਈ ਹੈ, ਜਿਹੜੀਆਂ ਸ਼ਰਤਾਂ ਸੀਗੀਆਂ ਉਹ ਇਲੋਨ ਮਸਕ ਨੇ ਮੰਨੀਆਂ ਨੇ। ਸੋ ਪਰ ਇਹ ਤਾਂ ਚਲੋ ਹੁਣ ਪੋਸੀਬਲ ਹੋ ਰਿਹਾ। ਤੁਸੀਂ ਦੇਖੋ ਕਿ ਕਦੋਂ ਦਾ Internet ਚੱਲਦਾ ਆ, ਹਾਂ, ਤੇ ਉਹ ਕੰਪਾਨੀ ਸਾਹਿਬ ਦੀ ਬਦੌਲਤ ਹੈ।
ਹੂੰ ਸਭ ਤੋਂ ਪਹਿਲਾ ਸਟੈਪ ਜਦੋਂ। ਹੂੰ
ਤੇ ਅੱਜ ਵੀ ਤੁਸੀਂ ਦੇਖੋ ਕਿ ਜੇਕਰ Internet ਜਾਂ ਸੰਦੇਸ਼ ਭੇਜਣ ਦੇ ਲਈ ਕੋਈ ਸਭ ਤੋਂ ਚੰਗੀ ਚੀਜ਼ ਤੇ ਫਾਸਟ ਹੈਗੀ ਆ, ਉਹ ਫਾਈਬਰ ਆਪਟਿਕ ਕੇਬਲ ਦੇ ਜ਼ਰੀਏ ਹੀ ਹੈਗੀ ਆ।
ਬਿਲਕੁਲ।
ਤੇ ਕਿਉਂਕਿ ਇਹ ਭਰੋਸੇਮੰਦ ਬੜੀ ਆ।
ਇੱਕ ਇਹ ਹੈ, ਛੇਤੀ ਬੰਦ ਨਹੀਂ ਨਾ ਹੁੰਦੀ, ਜਿਵੇਂ ਹੁਣ ਜਦੋਂ ਕੋਵਿਡ ਦੇ ਟਾਈਮ ਜਾਂ ਐਮਰਜੈਂਸੀਆਂ ਲੱਗਦੀਆਂ ਨੇ, ਜਾਂ ਹੁਣ ਆਪਾਂ ਪ੍ਰੋਟੈਸਟ ਸ਼ੰਭੂ ਬਾਰਡਰ ਵਗੈਰਾ 'ਤੇ ਜਾਂਦੇ ਹਾਂ, ਉੱਥੇ ਇਕੱਲੀ ਨੈਟਵਰਕ ਦੂਜਾ ਬੰਦ ਹੋ ਜਾਂਦਾ ਗਾ।
ਤੇ ਬਿਲਕੁਲ ਨਹੀਂ ਬੰਦ ਹੁੰਦੀ। ਹੂੰ ਹੂੰ ਹਾਂ, ਨਹੀਂ ਚਲੋ ਉਹ ਟਾਵਰ ਵਾਲਾ ਬੰਦ ਕਰਦੇ ਰਾਜਦੀਪ।
ਟਾਵਰ ਵਾਲਾ ਬੰਦ ਹੋ ਜਾਂਦਾ, ਫਾਈਬਰ ਵਾਲਾ ਚੱਲਦਾ ਰਹਿੰਦਾ ਗਾ।
ਹਾਂ, ਕਿਉਂਕਿ ਚਲੋ ਟਾਵਰ ਤੇ ਵੀ ਜਿਹੜਾ ਜਾਣਾ ਨਾ, ਉਹ ਫਾਈਬਰ ਦੇ ਥਰੂ ਹੀ ਜਾਂਦਾ ਸਿਗਨਲ ਸਾਰਾ।
ਹੂੰ
ਸੋ ਪੂਰੀ ਦੁਨੀਆ ਦੇ ਵਿੱਚ ਇਹ ਫਾਈਬਰ ਆਪਟਿਕਸ ਵਿਛੀ ਹੋਈ ਹੈ ਤੇ ਜਿਹਦੀ ਕੀ ਕਾਢ ਹੈ ਜਿਹੜੀ ਉਹ ਅਸੀਂ ਮਾਣ ਨਾਲ ਕਹਿੰਦੇ ਆ ਕਿ ਸਰਦਾਰ ਨਰਿੰਦਰ ਸਿੰਘ ਕੰਪਾਨੀ ਹੋਰਾਂ ਨੇ ਕੀਤੀ ਹੈ। ਜੇ ਅੱਜ ਵੀ ਪੂਰੀ ਦੁਨੀਆ ਇਹ ਮਹਿਸੂਸ ਕਰਦੀ ਹੈ ਕਿ ਜਿਹੜਾ ਨੋਬਲ ਪ੍ਰਾਈਜ਼ ਹੈ ਉਹ ਇਹ ਕੰਪਾਨੀ ਸਾਹਿਬ ਨੂੰ ਮਿਲਣਾ ਚਾਹੀਦਾ ਸੀ, ਪਰ ਕਿਉਂਕਿ ਉਹਨਾਂ ਦੀ ਖੋਜ ਦੇ ਵਿੱਚ ਇੱਕ ਹੋਰ ਛੋਟੀ ਜਿਹੀ ਖੋਜ ਕਰਕੇ ਉਹ ਜਿਹੜਾ ਚਾਰਲਸ ਨਾਂ ਦਾ ਸਾਇੰਟਿਸਟ ਸੀਗਾ ਤੇ ਉਹਨੇ ਅੱਗੇ ਆਪਣਾ ਰਿਸਰਚ ਪੇਪਰ ਛਾਪਿਆ ਸੀ 1952 ਤੋਂ 7 ਸਾਲ ਬਾਅਦ, ਤੇ ਫਿਰ ਉਹਦੇ ਨਾਂ ਤੇ ਉਹ ਚੀਜ਼ ਹੋ ਗਈ ਸੀ, ਜਿਸ ਕਰਕੇ ਉਹਨੂੰ ਨੋਬਲ ਪ੍ਰਾਈਜ਼ ਮਿਲਿਆ। ਪਰ ਪੂਰੀ ਦੁਨੀਆ ਜਾਣਦੀ ਹੈ, ਪੂਰਾ ਸਤਿਕਾਰ, ਪੂਰਾ ਰਿਗਾਰਡ ਕਰਦੀ ਹੈ ਨਰਿੰਦਰ ਸਿੰਘ ਕੰਪਾਨੀ ਉਹਨਾਂ ਦਾ। ਪੂਰਾ ਅਮਰੀਕਾ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਜਾ ਕੇ ਉੱਥੇ ਪੁੱਛ ਸਕਦੇ ਹੋ ਤੇ ਉਹ ਜਾਣਦੇ ਨੇ। ਪਰ ਅਫਸੋਸ ਇਹ ਗੱਲ ਹੈ ਕਿ ਆਪਣੇ ਇੰਡੀਆ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਨਰਿੰਦਰ ਸਿੰਘ ਕੰਪਾਨੀ ਦੇ ਨਾਂ ਦਾ ਇੱਕ ਸਰਦਾਰ ਵੀ ਹੋਇਆ ਕਿ ਜਿਹਦੀ ਪੂਰੀ ਦੁਨੀਆ ਦੇ ਵਿੱਚ ਤੂਤੀ ਬੋਲਦੀ ਹੈ।
ਹੂੰ
ਪਰ ਅਫਸੋਸ ਹੈ ਕਿ ਸਾਡੇ ਇੱਥੇ ਬਹੁਤ ਘੱਟ ਇਹਨਾਂ ਬਾਰੇ ਦੱਸਿਆ ਗਿਆ।
ਜੀ।
ਪਰ ਆਪਣੀ ਵੀ ਇਹੀ ਕੋਸ਼ਿਸ਼ ਆ ਕਿ ਇਹ ਜਿਹੜਾ Internet ਸਾਰੇ ਤੁਸੀਂ ਯੂਜ਼ ਕਰਦੇ ਹੋ, ਜੇ ਨਰਿੰਦਰ ਸਿੰਘ ਕੰਪਾਨੀ ਨਾ ਹੁੰਦੇ ਤਾਂ ਸ਼ਾਇਦ ਇਹ ਇੰਨਾ ਪੋਸੀਬਲ, ਇੰਨੇ ਵੱਡੇ ਪੱਧਰ ਤੇ ਤੇ ਇੰਨੀ ਫਾਸਟ ਸਪੀਡ ਤੇ ਪੋਸੀਬਲ ਨਾ ਹੁੰਦਾ।
ਹੂੰ ਜੀ।